ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਦਾ ਕੀ ਹਾਲ ਚਾਲ ਹੈ? ਹੋਪ ਸਾਰੇ ਵਧੀਆ ਹੋਣਗੇ। ਅੱਜ ਅਸੀਂ ਮੇਰਾ ਮਨਪਸੰਦ ਤਿਉਹਾਰ holi ਤੇ ਜਿਹੜਾ ਲੇਖ ਹੈ ਉਹ ਦੇਖਦੇ ਹਾਂ। ਠੀਕ ਹੈ ਜੀ, ਆਓ। ਭੂਮਿਕਾ। ਭਾਰਤ ਤਿਉਹਾਰਾਂ ਦਾ ਦੇਸ਼ ਹੈ। ਅਸੀਂ ਹਰ ਸਾਲ ਇਹਨਾਂ ਤਿਉਹਾਰਾਂ ਦੀ ਬੇਸਬਰੀ ਨਾਲ ਉਡੀਕ ਕਰਦੇ ਹਾਂ। ਦੇਸ਼ ਵਿੱਚ ਮਨਾਏ ਜਾਣ ਵਾਲੇ ਇਹ ਤਿਉਹਾਰ ਸਾਡੇ ਦੇਸ਼ ਦੇ ਸੱਭਿਆਚਾਰ ਅਤੇ ਵੱਖ ਵੱਖ ਧਰਮਾਂ ਦੀ ਮਹੱਤਤਾ ਨੂੰ ਦਰਸਾਉਂਦੇ ਹਨ। ਇੱਥੇ ਹਰ ਸਾਲ ਸਾਰੇ ਤਿਉਹਾਰ ਬੜੀ ਧੂਮ ਧਾਮ ਨਾਲ ਮਨਾਏ ਜਾਂਦੇ ਹਨ। ਹਰ ਧਰਮ ਦੇ ਤਿਉਹਾਰ ਦੀ ਆਪਣੀ ਵਿਸ਼ੇਸ਼ ਮਹੱਤਤਾ ਹੈ ਅਤੇ ਮਨਾਉਣ ਦਾ ਵੱਖਰਾ ਤਰੀਕਾ ਹੈ। ਦੇਸ਼ ਵਿੱਚ ਸਾਰੇ ਧਰਮਾਂ ਦੇ ਲੋਕ ਮਿਲ ਕੇ ਆਪਣਾ ਤਿਉਹਾਰ ਮਨਾਉਂਦੇ ਹਨ। ਦੇਸ਼ ਵਿੱਚ ਬੜੇ ਸਾਰੇ ਪ੍ਰਸਿੱਧ ਤਿਉਹਾਰ ਮਨਾਏ ਜਾਂਦੇ ਹਨ, ਜਿਵੇਂ ਕਿ holi, Diwali, ਈਦ, ਦੁਸਹਿਰਾ, ਕ੍ਰਿਸਮਸ ਆਦਿ। ਲੋਕ ਇਹ ਸਾਰੇ ਤਿਉਹਾਰ ਪੂਰੇ ਜੋਸ਼ ਅਤੇ ਉਤਸ਼ਾਹ ਨਾਲ ਮਨਾਉਂਦੇ ਹਨ। ਭਾਰਤ ਹੀ ਅਜਿਹਾ ਦੇਸ਼ ਹੈ ਜਿੱਥੇ ਵੱਖ ਵੱਖ ਤਰ੍ਹਾਂ ਦੇ ਤਿਉਹਾਰ ਇਕੱਠੇ ਮਨਾਏ ਜਾਂਦੇ ਹਨ। ਇਸ ਲਈ ਇਸ ਨੂੰ ਤਿਉਹਾਰਾਂ ਦਾ ਜਨਮ ਸਥਾਨ ਵੀ ਕਿਹਾ ਜਾਂਦਾ ਹੈ। ਤਿਉਹਾਰਾਂ ਨੂੰ ਲੈ ਕੇ ਬੱਚਿਆਂ ਵਿੱਚ ਵੱਖਰਾ ਵੱਖ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਉਹਨਾਂ ਨੂੰ ਉਤਸ਼ਾਹ ਉਹਨਾਂ ਨੂੰ ਤਿਉਹਾਰਾਂ 'ਚ ਦੀਵਾਲੀ, holi ਜ਼ਿਆਦਾ ਪਸੰਦ ਹੈ, ਕਿਉਂਕਿ ਇਸ ਵਿੱਚ ਉਹ ਆਪਣੇ ਪਰਿਵਾਰ ਨਾਲ ਖੂਬ ਮਸਤੀ ਕਰਦੇ ਹਨ। ਇਸ ਲੇਖ ਵਿੱਚ ਅਸੀਂ ਆਪਣੇ ਮਨਪਸੰਦੀ ਤਿਉਹਾਰਾਂ ਦੀਵਾਲੀ ਅਤੇ holi ਬਾਰੇ ਗੱਲ ਕਰਾਂਗੇ ਅਤੇ ਇਸ ਦੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਕਾਰੀ ਦੇਵਾਂਗੇ। ਮੇਰਾ ਮਨਪਸੰਦ ਤਿਉਹਾਰ holi 'ਤੇ ਦਸ ਲਾਈਨਾਂ। ਮੇਰਾ ਮਨਪਸੰਦ ਤਿਉਹਾਰ holi ਹੈ। holi ਹਿੰਦੂਆਂ ਦਾ ਇੱਕ ਬਹੁਤ ਖਾਸ ਜਿਹੜਾ ਹੈਗਾ ਹੈ ਉਹ ਤਿਉਹਾਰ ਕਿਹਾ ਜਾਂਦਾ ਹੈ। ਇਸ ਨੂੰ ਰੰਗਾਂ ਅਤੇ ਖੁਸ਼ੀਆਂ ਦਾ ਜਿਹੜਾ ਤਿਉਹਾਰ ਹੈਗਾ ਹੈ, ਇਸ ਨੂੰ ਰੰਗਾਂ ਅਤੇ ਖੁਸ਼ੀਆਂ ਦਾ ਤਿਉਹਾਰ ਕਿਹਾ ਜਾਂਦਾ ਹੈ। ਇਹ ਤਿਉਹਾਰ ਫੱਗਣ ਮਹੀਨੇ ਵਿੱਚ ਮਨਾਇਆ ਜਾਂਦਾ ਹੈ। holi ਦੀ ਸ਼ੁਰੂਆਤ ਹੋਲਿਕਾ ਦਹਨ ਨਾਲ ਹੁੰਦੀ ਹੈ। holi ਵਾਲੇ ਦਿਨ ਹਰ ਘਰ ਵਿੱਚ ਗੁਜੀਆ, ਪਕਵਾਨ, ਮਿਠਾਈਆਂ, ਦਹੀਂ ਵੜਾ ਬਣਾਇਆ ਜਾਂਦਾ ਹੈ। ਇਸ ਦਿਨ ਲੋਕ ਪੁਰਾਣੀ ਰੰਜਿਸ਼ਾਂ ਨੂੰ ਭੁਲਾ ਕੇ ਇੱਕ ਨਵੇਂ ਇੱਕ ਦੂਜੇ ਨਾਲ ਨੂੰ ਆਪਣੇ ਗਲ ਲਾਉਂਦੇ ਹਨ। ਬੱਚਿਆਂ ਨੇ ਰੰਗਾਂ ਅਤੇ ਆਪਣੀ ਮਨਪਸੰਦੀ ਪਿਚਕਾਰੀ ਨਾਲ ਮਸਤੀ ਕੀਤੀ। ਬਜੂ ਬੱਚਿਆਂ ਨੇ ਰੰਗ ਅਤੇ ਆਪਣੀ ਮਨਪਸੰਦੀ ਪਿਚਕਾਰੀ ਨਾਲ ਮਸਤੀ ਕੀਤੀ। ਬਜ਼ੁਰਗ ਇੱਕ ਦੂਜੇ ਨੂੰ ਗੁਲਾਲ ਚੜ੍ਹਾਉਂਦੇ ਹਨ।
holi ਦੇ ਦੌਰਾਨ ਕਈ ਥਾਵਾਂ ਤੇ ਭੰਗ ਅਤੇ ਮਿਠਾਈ ਦਾ ਸੇਵਨ ਕੀਤਾ ਜਾਂਦਾ ਹੈ। ਦੋਸਤੋ, ਇਹ ਜਿਹੜਾ ਤਿਉਹਾਰ, ਜਿਹੜਾ holi ਦਾ ਤਿਉਹਾਰ ਹੈ, ਉਸ ਤੇ ਦਸ ਲਾਈਨਾਂ ਹੈ ਤੇ ਆਪਾਂ ਨੈਕਸਟ ਵੀਡੀਓ ਵਿੱਚ ਆਪਾਂ ਇੱਕ ਹੋਰ ਲੇਖ ਲੈ ਕੇ ਆਉਂਗੇ। ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੇਂ ਕੰਟੈਂਟ ਨਾਲ। ਤਦ ਤੱਕ ਇਹ ਜਿਹੜਾ ਚੈਨਲ ਹੈ ਮੇਰਾ ਸਬਸਕ੍ਰਾਈਬ ਕਰ ਦਿਓ ਤੇ ਜੋ ਮੈਂ ਹੋਰ ਮੋਟੀਵੇਟ ਹੋ ਸਕਾਂ ਤੇ ਇੱਕ ਨਵੀਂ ਜਿਹੜੀ ਹੈਗੀ ਹੈ ਉਹ ਵੀਡੀਓ ਬਣਾ ਸਕੀਏ।